ਪਿਆਰੇ ਦਰਸ਼ਕੋ, ਤੁਹਾਡੇ ਆਪਣੇ ਜਸਵਿੰਦਰ ਭੱਲਾ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੁਝ ਦਿਨ ਪਹਿਲਾਂ ਮੈਂ ਆਪਣੇ ਪੇਜ ਤੇ ਇੰਸਟਾਗ੍ਰਾਮ ਤੇ ਇੱਕ ਕਲਿੱਪ ਪਾਈ ਸੀ, ਜਿਹਦੇ ਤੇ ਟਾਈਟਲ ਸੀ ਜੱਟ ਵਰਸਸ ਸਰਕਾਰ। ਉਹਦੇ ਵਿੱਚ ਮੈਂ ਐਗਜ਼ਾਮਪਲ ਦਿੱਤੀ ਸੀ ਜੱਟ ਤੇ ਪੰਡਤ ਦੀ, ਔਰ ਅਸਲ ਵਿੱਚ ਇਸ ਕਹਾਣੀ ਪਿੱਛੇ ਮੁੱਦਾ ਸੀ ਸਾਡੀ ਜੋ ਕਿਸਾਨੀ ਸੰਘਰਸ਼ ਚੱਲ ਰਿਹਾ, ਉਸ ਦੀ ਸਪੋਰਟ ਕਰਨ ਦਾ। ਪਰ ਜਦੋਂ ਮੈਂ ਪੇਜ ਤੇ ਪਾਈ ਤਾਂ ਸਾਡੇ ਕੁਝ ਪੰਡਤ ਵੀਰਾਂ ਨੇ ਉਸ ਤੇ ਗਿਲਾ ਕੀਤਾ, ਸ਼ਿਕਵਾ ਕੀਤਾ, ਔਰ ਜਦੋਂ ਮੈਨੂੰ ਕਮੈਂਟ ਮਿਲਣੇ ਸ਼ੁਰੂ ਹੋਏ ਜਿਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਭਾਜੀ, ਅਸੀਂ ਤੁਹਾਡੇ ਬਹੁਤ ਵੱਡੇ ਫੈਨ ਸੀ, ਤੁਹਾਡਾ ਰਿਗਾਰਡਸ ਕਰਦੇ ਸੀ, ਇੰਨਾ ਸਤਿਕਾਰ ਕਰਦੇ ਸੀ, ਪਰ ਜੋ ਤੁਸੀਂ ਆਹ ਕਲਿੱਪ ਪਾਈ ਆ ਸਾਨੂੰ ਅੱਛੀ ਨਹੀਂ ਲੱਗੀ, ਇਸ ਕਰਕੇ ਅੱਜ ਤੋਂ ਬਾਅਦ ਤੁਹਾਡੇ ਨਾਲ ਸਾਡਾ ਫੈਨ ਵਾਲਾ ਰਿਸ਼ਤਾ ਖਤਮ ਹੋ ਗਿਆ। ਮੇਰਾ ਦਿਲ ਵਲੂੰਧਰਿਆ ਗਿਆ ਇਹ ਗੱਲ ਸੁਣ ਕੇ ਕਿ ਜੇ ਮੈਂ ਲੋਕਾਂ ਨੂੰ ਹਸਾਉਣ ਦੇ ਬਦਲੇ ਤੇ ਆਪਣੇ ਜਿਹੜੇ ਪੰਡਤ ਫੈਨਸ ਨੇ ਮੇਰੇ, ਉਹੀ ਨਿਰਾਸ਼ ਕਰ ਲਏ, ਮੈਂ ਕੀ ਖੱਟਿਆ। ਅੱਜ ਭਾਰਤ ਭੂਸ਼ਣ ਆਸ਼ੂ ਜੀ, ਸਾਡੇ ਰਿਸਪੈਕਟੇਬਲ ਮਿਨਿਸਟਰ ਲੁਧਿਆਣੇ ਤੋਂ, ਮੈਨੂੰ ਫੋਨ ਆਇਆ ਕਿ ਜਸਵਿੰਦਰ ਜੀ, ਅੱਜ ਸ਼ਾਮ ਨੂੰ 5:30 ਵਜੇ ਚਾਹ ਦਾ ਕੱਪ ਮੇਰੇ ਨਾਲ ਮੇਰੇ ਘਰੇ ਪੀਣਾ। ਮੈਂ ਤੇ ਮੇਰਾ ਸਾਥੀ ਬਾਲਮਕੰਦ ਸ਼ਰਮਾ, ਅਸੀਂ ਸ਼ੂਟਿੰਗ ਤੋਂ ਵਿਹਲੇ ਹੋ ਕੇ ਸਿੱਧਾ 5 ਵਜੇ ਉਹਨਾਂ ਦੇ ਘਰੇ ਪਹੁੰਚੇ। ਤਾਂ ਦੂਸਰੇ ਪਾਸੇ ਉਹਨਾਂ ਨੇ ਸਾਡੇ ਸ਼ਹਿਰ ਦੇ ਮੋਹਤਬਰ ਪੰਡਤ ਅਜੇ ਵਸ਼ਿਸ਼ਟ ਜੀ, ਰਾਜਨ ਸ਼ਰਮਾ ਜੀ, ਭੁਪਿੰਦਰ ਸ਼ਰਮਾ ਜੀ ਐਡਵੋਕੇਟ, ਪਵਨ ਸ਼ਰਮਾ ਜੀ, ਅਸ਼ਵਨੀ ਸ਼ਰਮਾ ਜੀ ਔਰ ਪਾਇਲਟ ਸੰਜੀਵ ਜੀ ਤੇ ਹੋਰ ਬਹੁਤ ਸਾਰੇ ਮਿੱਤਰ ਬੈਠੇ ਸੀ ਉਹਨਾਂ ਕੋਲ। ਤੇ ਮੈਨੂੰ ਸਮਝਦੇ ਨੂੰ ਦੇਰ ਨਹੀਂ ਲੱਗੀ ਕਿ ਇਹ ਉਹੀ ਮੁੱਦਾ ਜਿਹਦੇ ਕਰਕੇ ਸਾਡੇ ਪੰਡਤ ਵੀ ਨਾਰਾਜ਼ ਨੇ ਤੇ ਭਾਰਤ ਭੂਸ਼ਣ ਜੀ ਨੇ ਸਾਨੂੰ ਉੱਥੇ ਬੁਲਾਇਆ ਇਸ ਮੁੱਦੇ ਤੇ ਗੱਲਬਾਤ ਕਰਨ ਲਈ। ਸੋ ਬੜੇ ਸੁਖਾਵੇਂ ਮਾਹੌਲ 'ਚ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਗੱਲਬਾਤ ਹੋਈ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਮੇਰੀ ਕਦੇ ਵੀ ਇਦਾਂ ਦੀ ਮਨਸ਼ਾ ਨਹੀਂ ਰਹੀ ਕਿ ਮੈਂ ਕਿਸੇ ਧਰਮ ਨੂੰ ਜਾਂ ਕਿਸੇ ਜਾਤੀ ਨੂੰ ਜਾਂ ਕਿਸੇ ਵਿਸ਼ੇਸ਼ ਵਿਅਕਤੀ ਨੂੰ ਮੈਂ ਹਿੱਟ ਕਰਾਂ। ਆਸ਼ੂ ਜੀ ਨੇ ਸਮਾਂ ਤੇ ਇਹ ਕਹਿੰਦੇ ਹੋਏ ਬੜਾ ਹਸਾਇਆ ਕਿ ਮੈਨੂੰ ਤੇ ਆਪ ਨਹੀਂ ਯਕੀਨ ਹੋਇਆ ਕਿ ਜਸਵਿੰਦਰ ਭੱਲਾ ਪੰਡਤ ਸਾਰਿਆਂ ਦੇ ਖਿਲਾਫ ਬੋਲ ਸਕਦਾ, ਕਿਉਂਕਿ ਉਹਦੇ ਤਾਂ ਆਪ ਸੱਜੇ ਖੱਬੇ ਮੁੱਦਤਾਂ ਤੋਂ, ਇੱਕ ਪਾਸੇ ਬਾਲਮਕੰਦ ਸ਼ਰਮਾ ਤੇ ਦੂਜੇ ਪਾਸੇ ਨੀਲੂ ਸ਼ਰਮਾ, ਜੋ ਛੜਕਾਟਿਆਂ ਦੇ ਵਿੱਚ ਹਮੇਸ਼ਾ ਆਉਂਦੇ ਨੇ, ਉਹ ਰਹਿੰਦੇ ਨੇ, ਤੇ ਉਹ ਕਿਵੇਂ ਇਸ ਤਰ੍ਹਾਂ ਗਲਤ ਗੱਲ ਬੋਲ ਸਕਦੇ ਨੇ। ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਇਸ ਕਹਾਣੀ ਪਿੱਛੇ ਮੁੱਦਾ ਇਹ ਸੀ, ਪਰ ਫਿਰ ਵੀ ਅਗਰ ਸਾਡੀ ਉਸ ਕਿਸਾਨੀ ਸੰਘਰਸ਼ ਨੂੰ ਸਪੋਰਟ ਕਰਨ ਦੇ ਬਦਲੇ ਤੁਹਾਨੂੰ ਲੱਗਿਆ ਹੋਵੇ ਕਿ ਮੈਂ ਉਹ ਐਗਜ਼ਾਮਪਲ ਗਲਤ ਦਿੱਤੀ ਤੇ ਤੁਹਾਡਾ ਦਿਲ ਉਹਦੇ ਵਿੱਚ ਦੁਖਿਆ, ਤਾਂ ਮੈਂ ਉਸ ਗੱਲ ਲਈ ਮੈਨੂੰ ਖੇਦ ਆ, ਮੈਂ ਤੁਹਾਡੇ ਕੋਲੋਂ ਸੌਰੀ ਫੀਲ ਕਰਦਾ। ਤੇ ਪਰ ਮੈਂ ਕਦੇ ਵੀ ਨਹੀਂ ਚਾਹੂੰਗਾ ਕਿ ਆਪਣੇ ਪਿਆਰੇ ਪਿਆਰੇ ਫੈਨਸ ਨੂੰ ਨਿਰਾਸ਼ ਕਰਾਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਸ਼ੂ ਜੀ ਦੀ ਗੱਲ ਮੰਨ ਕੇ ਔਰ ਬੈਠ ਕੇ ਐਮਿਕੇਬਲੀ ਸਾਰਾ ਮਸਲਾ ਸੋਲਵ ਕਰ ਲਿਆ। ਬਹੁਤ ਬਹੁਤ ਧੰਨਵਾਦ।